ਅਰਵਿੰਦ ਕੇਜਰੀਵਾਲ ਨੂੰ ਮਿਲੀ ਹੈ ਜ਼ਮਾਨਤ। ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕੁਝ ਜਿਹੜੀਆਂ ਹੈਗੀਆਂ ਹਦਾਇਤਾਂ ਨੇਗੀਆਂ ਕਿ ਵੀ ਤੂੰ ਇਹ ਕੁਝ ਬੋਲਣਾ ਨਹੀਂ ਜਾ ਕੇ, ਜਾਂ ਐਮਰਜੈਂਸੀ ਫਾਈਲਾਂ ਤੇ ਤੁਸੀਂ ਸਾਈਨ ਕਰ ਸਕਦੇ ਹੋ, ਦਸਤਖਤ ਕਰ ਸਕਦੇ ਹੋ, ਦੂਸਰਿਆਂ ਨੂੰ ਰੂਟੀਨ 'ਚ ਨਹੀਂ ਕਰ ਸਕਦੇ। ਉਹ ਵੈਸੇ ਹਰ ਬੰਦੇ ਵਾਸਤੇ ਹੀ ਹੁੰਦਾ, ਉਹ ਰੂਲ ਆਫ ਦਾ ਜਿਹੜਾ ਹੈਗਾ ਇੱਕ ਸਿਸਟਮ ਹੈਗਾ। ਉਹ ਇਹ ਹੈਗਾ ਵੀ ਜੇ ਉਹ ਨਾ ਕਰੂਗਾ, ਅਰਵਿੰਦ ਕੇਜਰੀਵਾਲ ਨਾ ਕਰੂਗਾ ਦਸਤਖਤ, ਤਾਂ ਉਹ ਡਿਪਟੀ ਮੁੱਖ ਮੰਤਰੀ ਤੋਂ ਕਰਵਾ ਲੂਗਾ, ਕਢਵਾ ਲੂਗਾ। ਜਾਂ ਆਪਦੀ ਗੱਲ ਨਾ ਕਰੂਗਾ ਤਾਂ ਆਪਦੀ ਜਿਹੜੀ ਹੈਗੀ ਹੈ ਦੂਸਰੇ ਤੋਂ ਕਹਾ ਲੂਗਾ, ਇਹ ਦੂਸਰੇ ਦੀ ਕਰ ਦੂ, ਜਿਵੇਂ ਸੰਜੇ ਸਿੰਘ ਤੇ ਵੀ ਰੋਕ ਲੱਗੀ ਸੀ। ਕਿਉਂਕਿ ਜਦੋਂ ਅਸੀਂ ਜ਼ਮਾਨਤ ਲੈਂਦੇ ਆ, ਮੰਨ ਲਓ ਮੈਂ ਕਿਸੇ ਕੇਸ ਦੇ ਵਿੱਚ ਮੁਜਰਮ ਹੈ, ਤਾਂ ਉਹਦੇ 'ਚ ਅਦਾਲਤ ਲਿਖ ਦਿੰਦੀ ਹੈ ਵੀ ਤੂੰ ਗਵਾਹਾਂ ਨੂੰ ਭਾਈ ਡਰਾਉਣਾ ਨਹੀਂ, ਧਮਕਾਉਣਾ ਨਹੀਂ, ਤੂੰ ਕੇਸ ਨਾਲ ਛੇੜਛਾੜ ਨਹੀਂ ਕਰਨੀ। ਪੁਲਿਸ ਜਦੋਂ ਵੀ ਤੁਹਾਨੂੰ ਬੁਲਾਊਗੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਤੁਸੀਂ ਉਹਨਾਂ ਨੂੰ ਸਾਥ ਦੇਣਾ ਹੈ, ਜੋ ਸਬੂਤ ਹੈ, ਜੋ ਤੇਰੇ ਤੋਂ ਕਾਗਜ਼ ਪੱਤਰ ਮੰਗਣਗੇ, ਉਹ ਸਾਰਾ ਕੁਝ ਦੇਣਾ। ਇਹ ਸਾਰਿਆਂ ਵਾਸਤੇ ਹੀ ਲਾਗੂ ਹੈ। ਹੁਣ ਸਾਡਾ ਜਿਹੜਾ ਮੀਡੀਆ, ਉਹਨੇ ਆਪਦੇ TRP ਵਧਾਉਣ ਵਾਸਤੇ, ਫਾਲੋਅਰ ਵਧਾਉਣ ਵਾਸਤੇ, ਸਬਸਕ੍ਰਾਈਬਰਾਂ ਨੂੰ ਵਧਾਉਣ ਵਾਸਤੇ ਜਿਹੜਾ ਹੈਗਾ ਤੇ ਆਪਦੇ ਜਿਹੜੇ ਡਾਲਰ ਵਧਾਉਣ ਵਾਸਤੇ ਜਿਹੜਾ ਵਧਾ ਚੜਾ ਕੇ ਖਬਰਾਂ ਲਾ ਰਹੇ ਆ ਕੇਜਰੀਵਾਲ ਸਾਹਿਬ ਦੇ ਖਿਲਾਫ, ਵੀ ਉਹਨੂੰ ਇਹ ਕਰਿਆ ਜੀ, ਇਹ ਮਨਾਹੀ ਕਰੀ ਹੈ, ਉਹ ਕੀਤਾ ਹੈ। ਉਹਦੇ ਵਿੱਚ ਕੀ ਆ ਕਿ ਲੋਕ ਆ ਜਿਹੜੇ ਵੀ ਉਹਨੂੰ ਵੇਖਣ ਤੇ ਸਾਡੀ ਵੀਡੀਓ ਹੈ ਜਿਹੜੀ ਜ਼ਿਆਦਾ ਚੱਲੇ। ਇੱਥੋਂ ਤੱਕ ਮਤਲਬ ਹੈ, ਕਿਉਂਕਿ ਜਿਹੜਾ ਸਾਡਾ ਮੀਡੀਆ ਹੈ ਉਹ ਅੱਗ ਲਾਉਣ ਦਾ ਕੰਮ ਕਰਦਾ ਹੈ। ਜਿਹੜੀ ਇੱਕ ਤਾਂ ਮਤਲਬ ਹੁੰਦਾ ਬੰਦਾ ਵੀ ਗੱਲ ਵਧਾ ਚੜਾ ਕੇ ਕਰਨੀ ਹੈ, ਉਹ ਮਾੜੀ ਗੱਲ ਹੈ। ਇੱਕ ਹੁੰਦੀ ਹੈ ਟੈਕਨੀਕਲ, ਜਿਹੜੀ ਜਿਨ੍ਹਾਂ ਲੋਕਾਂ ਨੂੰ ਅੱਜ ਪੱਤਰਕਾਰਾਂ ਨੂੰ, ਪੁਰਾਣੇ ਬੰਦੇ ਆ ਜਿਨ੍ਹਾਂ ਨੂੰ ਅਸੀਂ ਸੁਣ ਰਹੇ ਹਾਂ ਵੀ ਯਾਰ ਗੱਲ 'ਚ ਦਮ ਹੈ। ਤੇ ਹੁਣ ਜਿਹੜਾ ਮੀਡੀਆ ਅੱਜ ਦਾ ਹੈਗਾ, ਇਹ ਤਾਂ ਸੀਖਾਂ ਵਾਲੀ ਡੱਬੀ ਨਾਲ ਹੀ ਲਈ ਫਿਰਦਾ। ਇੱਕ ਬਾਂਦਰ ਹੈ, ਬਾਂਦਰ ਸਾਰੇ ਕੰਮ ਜਾਣਦਾ ਹੈ। ਉਹ ਇੱਕ ਡੱਬੀ ਸੀਖਾਂ ਵਾਲੀ ਹੈ ਜਿਹੜੀ, ਉਹ ਚਲਾਉਣ ਨਹੀਂ ਜਾਣਦਾ। ਜੇ ਉਹ ਚਲਾ ਵੀ ਦੇਵੇ ਤਾਂ ਉਹਦੀ ਉਹ ਬੁਝਾ ਦਿੰਦਾ। ਜੇ ਤੇ ਬਾਂਦਰ ਇਹ ਸਿੱਖ ਗਿਆ ਵੀ ਅੱਗ ਕਿਵੇਂ ਲਾਈਦੀ ਹੈ, ਤਾਂ ਸਾਰੀ ਦੁਨੀਆ ਨੂੰ ਤਬਾਹ ਕਰ ਦੂਗਾ। ਇਸ ਕਰਕੇ ਜਿਹੜਾ ਸਾਡਾ ਮੀਡੀਆ, ਇਹ ਸੀਖਾਂ ਵਾਲੀ ਡੱਬੀ ਆ ਜਿਹੜੀ ਆਪਦੀਆਂ ਜੇਬਾਂ ਦੇ ਵਿੱਚ ਹੀ ਨਾਲ ਲਈ ਫਿਰਦਾ। ਹੁਣ ਜਿਹੜੀ ਗੱਲ ਆਪਾਂ ਕੇਜਰੀਵਾਲ ਸਾਹਿਬ ਦੀ ਕਰਦੇ ਸੀਗੇ ਕਿ ਉਹਨੂੰ ਜ਼ਮਾਨਤ ਮਿਲ ਗਈ, ਜ਼ਮਾਨਤ ਉਹਦੇ ਤੇ ਜਿਹੜਾ ਹੈਗਾ ਝੂਠਾ ਪਰਚਾ ਦਰਜ ਹੋਇਆ ਵੀ ਪਾਲਿਸੀ ਦੇ ਵਿੱਚ ਤੁਸੀਂ ਆਹ ਆਹ ਚੀਜ਼ਾਂ ਕਰੀਆਂ, ਕਿਉਂਕਿ ਉੱਥੇ ਜਿਹੜੀ ਯੂਟੀ ਹੈਗੀ, ਜਿਹੜਾ ਹੁਣ ਆਪਣਾ ਪੰਜਾਬ ਹੈ, ਪੰਜਾਬ ਦੀ ਜਿਹੜੀ ਹੈਗੀ ਹੈ ਉਹ ਜਿਹੜਾ ਹੈਗਾ ਮੁੱਖ ਮੰਤਰੀ ਕੋਲੇ ਜ਼ਿਆਦਾ ਪਾਵਰ ਹੈ। ਜਿਹੜੀ ਯੂਟੀ ਹੈ ਦਿੱਲੀ ਹੈਗੀ, ਦਿੱਲੀ ਦੇ ਵਿੱਚ ਜਿਹੜੀ ਹੈਗੀ ਆ ਉਹ ਜ਼ਿਆਦਾ ਸੈਂਟਰ ਕੋਲੇ ਪਾਵਰ ਹੈਗੀ। ਤਾਂ ਉਹਦੇ ਵਿੱਚ ਕੀ ਹੈ, ਜਿਹੜੀ ਉਹ ਪਾਲਿਸੀ ਬਣਾਉਂਦੇ ਆ, ਜਦੋਂ ਗਵਰਨਰ ਸਾਹਿਬ ਕੋਲੇ ਫਾਈਲ ਭੇਜਦੇ ਆ, ਗਵਰਨਰ ਕਿਹਦਾ ਲਾਇਆ ਹੋਇਆ? ਕੇਂਦਰ ਸਰਕਾਰ ਦਾ ਲਾਇਆ ਹੋਇਆ, ਤਾਂ ਉਹ ਵਾਪਸ ਭੇਜ ਦਿੰਦਾ ਸੀ। ਇਸ ਕਰਕੇ ਵੀ ਜਾਂ ਤਾਂ ਸਾਡੇ ਨਾਲ ਰਲ ਕੇ ਚੱਲੋ, ਜੇ ਤੁਸੀਂ ਅਲੱਗ ਚੱਲਦੇ ਹੋ ਤਾਂ ਤੁਹਾਡੇ ਤੇ ਜਿਹੜਾ ਹੈ ਕਿ ਕਾਰਵਾਈਆਂ ਹੋਣਗੀਆਂ। ਫਿਰ ਉਹ ਕਿਸੇ ਮਗਰ ਈਡੀ ਪਾ ਦੇਣੀ, ਕਿਸੇ ਮਗਰ ਵਿਜੀਲੈਂਸ ਪਾ ਦੇਣੀ, ਕਿਸੇ ਮਗਰ ਸੀਬੀਆਈ ਪਾ ਦੇਣੀ, ਕਿਸੇ ਮਗਰ ਹੋਰ ਵਿੰਗ ਨੇਗੇ ਬੜੇ ਸਰਕਾਰਾਂ ਕੋਲੇ।
ਤਾਂ ਉਹਦੇ ਵਿੱਚ ਕੀ ਹੈ ਵੀ ਉਸ ਬੰਦੇ ਦੀ ਜਿਹੜੀ ਹੈਗੀ ਹੈ ਕਿ ਇੱਕ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਦੇਖੋ, ਜਿਹੜੀ ਗੱਲ ਲੌਜਿਕ ਹੈ, ਜਿਹੜੀ ਸੱਚਾਈ ਹੈ, ਮੈਂ ਕੋਈ ਉਹਦਾ ਕੇਜਰੀਵਾਲ ਦਾ ਫੈਨ ਨਹੀਂ ਜਾਂ ਮੈਂ ਕੇਜਰੀਵਾਲ ਦਾ ਕੋਈ ਰਿਸ਼ਤੇਦਾਰ ਨਹੀਂ ਹੈਗਾ। ਜਿਹੜੀ ਗੱਲ ਅਸਲ ਵਿੱਚ ਅਟੱਲ ਸੱਚਾਈ ਹੈ, ਉਹ ਇਹ ਹੈ ਵੀ ਉਹ ਇਮਾਨਦਾਰ ਬੰਦਾ ਹੈ। ਉਹਨੇ ਆਪਦਾ ਜਿਹੜਾ ਹੈਗਾ ਕਮਿਸ਼ਨਰ ਦੀ ਨੌਕਰੀ ਛੱਡ ਕੇ, ਜਿਹਦੇ ਵਿੱਚ ਇੱਕ ਦਸਤਖਤ ਕਰੇ ਦੇ ਕਰੋੜਾਂ ਰੁਪਏ ਮਿਲਦੇ ਸੀ, ਸੇਲ ਟੈਕਸ, ਇਨਕਮ ਟੈਕਸ ਦੇ ਵਿੱਚੋਂ ਕਿੰਨੇ ਪੈਸੇ ਬਣ ਜਾਂਦੇ ਨੇ, ਚੁੱਪ ਕਰਕੇ ਜਿਹੜੇ ਵਪਾਰੀ ਆ ਸਾਡੇ ਦੇ ਆਉਂਦੇ ਆ। ਜੇ ਸਾਡੇ ਇੱਥੇ ਥਾਣੇਦਾਰ ਕੋਈ ਜੱਟਾਂ ਤੋਂ ਪੈਸਾ ਲੈ ਲੇ 10,000 ਰੁਪਏ, ਤਾਂ ਗਾਉਂਦੇ ਫਿਰਨਗੇ, ਕਿਉਂਕਿ ਅਗਲੇ ਦੀ ਖੂਨ ਪਸੀਨੇ ਦੀ ਕਮਾਈ ਹੈ। ਜਿਹੜੇ ਵਪਾਰੀ ਆ, ਚੁੱਪ ਕਰਕੇ ਲਿਫਾਫਿਆਂ ਦੇ ਵਿੱਚ, ਪੀਲੇ ਲਿਫਾਫੇ 'ਚ ਬੰਦ ਕਰਕੇ ਫੜਾਏ ਹੁੰਦੇ ਆ। ਜੇ ਉਹਨੇ ਪੈਸੇ ਇਕੱਠੇ ਕਰਨੇ ਹੁੰਦੇ ਤਾਂ ਜਿੰਨੇ ਮਰਜ਼ੀ ਕਰ ਲੈਂਦਾ, ਪਰ ਉਹ ਇਸ ਗੱਲੋਂ ਅਸੀਂ ਮੰਨਦੇ ਕਿ ਇਮਾਨਦਾਰ ਬੰਦਾ ਹੈ, ਤਾਂ ਉਹਨੂੰ ਇੱਕ ਸਾਜ਼ਿਸ਼ ਤਹਿਤ ਫਸਾਇਆ ਗਿਆ ਸੀ। ਤੇ ਕੱਲ੍ਹ ਜਿਹੜਾ ਹੈਗਾ ਮਾਨਯੋਗ ਅਦਾਲਤ ਨੇ, ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਹੈਗੀ ਬੇਲ ਦਿੱਤੀ ਹੈ, ਬੇਲ ਦਿੱਤੀ ਹੈ। ਬੇਲ ਦੇ ਵਿੱਚ ਉਹ ਜਿਹੜਾ ਆਪਦਾ ਕੰਮ ਕਰ ਸਕਦਾ, ਐਮਰਜੈਂਸੀ ਫਾਈਲਾਂ ਤੇ ਦਸਤਖਤ ਕਰ ਸਕਦਾ, ਰੂਟੀਨ ਦੀਆਂ ਤੇ ਨਹੀਂ। ਉਹ ਡਿਪਟੀ ਸੀਐਮ ਤੋਂ ਕਰਵਾ ਲੂਗਾ ਜਾਂ ਸੈਕਟਰੀ ਤੋਂ ਕਰਵਾ ਲੂਗਾ, ਉਹ ਕੋਈ ਖਾਸ ਗੱਲ ਨਹੀਂ ਹੁੰਦੀ। ਸੋ ਜਿਹੜੀ ਹੈਗੀ ਮੀਡੀਆ ਹੈ, ਉਹਨੂੰ ਮੈਂ ਬੇਨਤੀ ਕਰਦਾ ਹਾਂ, ਵਧਾ ਚੜ੍ਹਾ ਕੇ ਕਿਸੇ ਦੀ ਜਿਹੜੀ ਹੈਗੀ ਖਬਰ ਨਹੀਂ ਲਾਉਣੀ ਚਾਹੀਦੀ, ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ, ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ। ਤੇ ਇਸ ਕਰਕੇ ਜਿਹੜਾ ਹੁਣ ਆਪਾਂ ਇੱਕ ਵਿਊ ਲੈਣ ਦੀ ਖਾਤਰ ਵੱਧ ਤੋਂ ਵੱਧ ਵੀਡੀਓ ਕਿਹੜੀ ਆ, ਲੱਖ ਚੱਲ ਜੂ, 2 ਲੱਖ ਚੱਲ ਜੂ, 80 ਡਾਲਰ ਆ ਜਾਣਗੇ, 100 ਡਾਲਰ ਆ ਜਾਊਗਾ, ਪਰ ਕਿਸੇ ਦੀ ਬੇਇੱਜ਼ਤੀ ਕਰਨ ਤੋਂ ਪਹਿਲਾਂ ਜਾਂ ਉਹਦੀ ਕਿਰਦਾਰ ਕੁਸ਼ੀ ਕਰਨ ਤੋਂ ਪਹਿਲਾਂ ਅਸੀਂ ਸੋਚਿਆ ਕਰੀਏ। ਸੋ ਮਾਨਯੋਗ ਸੁਪਰੀਮ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਬੇਲ ਦਿੱਤੀ ਹੈ। ਚਲੋ, ਉਹਦੇ ਵਿੱਚ ਕੀ ਹੈ, ਉਹਨੇ ਗਬਨ ਕੀਤਾ ਸੀ, ਗਬਨ ਕੀਤਾ ਸੀਗਾ, ਉਹ ਸਰਕਾਰ ਕਹਿੰਦੀ ਹੈ, ਕੇਂਦਰ ਸਰਕਾਰ ਕਹਿੰਦੀ ਹੈ ਜਾਂ ਏਜੰਸੀਆਂ ਕਹਿੰਦੀਆਂ, ਉਹ ਆਪਦੀ ਭੁਗਤੂਗਾ, ਆਪੇ ਆਪਦਾ ਸਾਬਤ ਕਰੂਗਾ। ਪਰ ਉਹਦੇ ਅੰਦਰ ਜਾਣ ਨਾਲ ਜਿਹੜਾ ਹੈਗਾ, ਉਹ ਮੌਜੂਦਾ ਮੁੱਖ ਮੰਤਰੀ ਸੀ, ਉਹ ਉਸ ਦੇ ਜਾਣ ਨਾਲ ਜਿਹੜਾ ਹੈਗਾ ਜਿਹੜਾ ਦਿੱਲੀ ਦਾ ਵਿਕਾਸ ਰੁਕਿਆ ਹੀ ਹੈ, ਜਿਹੜਾ ਹੈਗਾ ਮਤਲਬ ਹੋਇਆ ਨਹੀਂਗਾ। ਤਾਂ ਇਹਦੇ ਵਿੱਚ ਕੀ ਸੀਗਾ ਵੀ ਉਸ ਨੂੰ ਜਿਹੜਾ ਹੈਗਾ ਖੱਜਲ ਖੁਆਰ ਕੀਤਾ ਗਿਆ। ਸੋ ਵੀਰੋ, ਵੀਡੀਓ ਚੰਗੀ ਲੱਗੀ ਲੋਕਾਂ ਤੱਕ ਸ਼ੇਅਰ ਕਰਨਾ। ਉਮੀਦ ਕਰਦੇ ਹਾਂ ਕਿ ਸੱਚੀਆਂ ਸੁੱਚੀਆਂ ਖਬਰਾਂ ਲੈ ਕੇ ਤੁਹਾਡੇ ਕੋਲ ਆਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।